ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਬਲ ਮਿਲਿਆ, ਜਦੋਂ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ 2 ਕਿੱਲੋ 520 ਗ੍ਰਾਮ ਅਫੀਮ ਫੜੀ ਗਈ ਹੈ। ਇਹ ਅਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ, ਪਿੰਡ ਇਹਦਾ ਹੈਗਾ ਸੇਮਾ ਕਲਾਂ, ਥਾਣਾ ਨਥਾਣਾ, ਜ਼ਿਲ੍ਹਾ ਬਠਿੰਡਾ। ਇਹ ਅਨਾਜ ਮੰਡੀ ਜਿਹੜੀ ਬੱਧਨੀ ਕਲਾਂ ਦੇ ਵਿੱਚ ਆਪਣੀ ਸਵਿਫਟ ਕਾਰ ਤੇ ਖੜਾ ਸੀ। ਸਾਡੇ ਇੱਕ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਅਫੀਮ ਵੇਚਣ ਲਈ ਆਇਆ ਤੇ ਅੱਗੇ ਵੀ ਇਹ ਅਜਿਹਾ ਧੰਦਾ ਕਰਦਾ, ਤਾਂ ਜਿਹਦੇ ਆਧਾਰ ਤੇ ਅਸੀਂ ਥਾਣਾ ਬੱਧਨੀ ਕਲਾਂ ਵਿਖੇ ਮੁਕੱਦਮਾ ਨੰਬਰ 4 18 6185 ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਰੇਡ ਕੀਤਾ। ਰੇਡ ਕਰਨ ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ 2 ਕਿੱਲੋ 520 ਗ੍ਰਾਮ ਅਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ।
ਪਹਿਲਾਂ ਵੀ ਕੋਈ ਮਾਮਲਾ?
ਨਹੀਂ, ਇਹ 'ਤੇ ਫਿਲਹਾਲ ਅਜੇ ਕੋਈ ਮੁਕੱਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ। ਇਹ ਲਿਖਤੀ ਅਸੀਂ ਇਹਦੇ ਕੰਸਰਨ ਜਿਹੜਾ ਸੇਮ ਕਲਾਂ ਪਿੰਡ ਦਾ ਥਾਣਾ ਜਿਹੜਾ ਥਾਂ, ਉੱਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ। ਇਹ ਅਜੇ ਅਸੀਂ ਰਿਮਾਂਡ ਲਿਆ ਜੀ 3 ਦਿਨ ਦਾ, ਤੇ ਉਸ ਰਿਮਾਂਡ 'ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਤੇ ਇੱਥੇ ਮੋਗੇ ਇਹਨੇ ਕਿਸ ਕਿਸ ਨੂੰ ਵੇਚਣੀ ਸੀ। ਬਿਲਕੁਲ, ਇਹਦੀ ਆਪ ਦੀ ਗੱਡੀ।
ਪਿੱਛੇ ਕੋਈ ਵੀ ਸੀ ਫੀਮ ਦੀ?
ਇਹ ਜਿਹੜਾ ਗੇਅਰ ਬਾਕਸ ਹੈ, ਗੱਡੀ ਦੇ ਗੇਅਰ ਬਾਕਸ ਦੇ ਕੋਲ ਇਹਨੇ ਲਿਫਾਫੇ 'ਚ ਪਾ ਕੇ ਰੱਖੀ ਹੋਈ ਸੀ। ਮੁਕੱਦਮਾ ਦਰਜ ਕਰਤਾ, ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਹੁਣ ਇਹ ਤੋਂ ਸਾਰੀ ਡਿਟੇਲ 'ਚ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਉਂਦਾ ਤੇ ਕਿੱਥੇ ਕਿੱਥੇ ਵੇਚਦਾ ਤੇ ਮੋਗੇ ਇਹ ਜਾਂ ਬੱਧਨੀ ਕਲਾਂ ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਸੀ।